ਆਪਾਂ ਅੰਡੇ ਪੀਂਦੇ ਸੱਪ ਵੀ ਦੇਖੇ ਆ, ਆਪਾਂ ਡੱਡੂ ਖਾਂਦੇ ਸੱਪ ਵੀ ਦੇਖੇ ਆ, ਆਪਾਂ ਪੰਛੀ ਜਾਂ ਇੱਦਾਂ ਦੀਆਂ ਚੀਜ਼ਾਂ ਵੀ ਫੜ ਕੇ ਖਾਂਦੇ ਸੱਪ ਦੇਖੇ ਆ, ਬੰਦਿਆਂ ਨੂੰ ਲੜਦੇ ਵੀ ਸੱਪ ਦੇਖੇ ਆ। ਆਹ ਸੱਪ ਪਹਿਲਾ ਆ ਜਿਹੜਾ ਆਪਣੇ ਆਪ ਨੂੰ ਹੀ ਖਾਣ ਦਿਆ ਵਾ, ਆਪਣੇ ਆਪ ਨੂੰ ਨਿਗਲਣ ਦਿਆ ਵਾ ਪੂਰਾ। ਸ਼ਾਇਦ ਭੁੱਖ ਭੱਖ ਲੱਗੀ ਕਿਤੇ, ਹੋਰ ਕੋਈ ਚੀਜ਼ ਨਹੀਂ ਲੱਭੀ ਤੇ ਉਹਦਾ ਇਰਾਦਾ ਨਾ ਚੱਲ ਹੋਰ ਨਹੀਂ ਕੁਛ ਤੇ ਇਹੋ ਹੀ ਸੀ। ਉਹ ਕਿਤੇ ਪੂਛ ਦਿਸ ਪਈ ਸਾਹਮਣੇ ਆਪਦੀ, ਉਹਨੂੰ ਪੈ ਗਿਆ ਭੁਲੇਖਾ ਵੀ ਖਰੇ ਪਤਾ ਨਹੀਂ ਕੋਈ ਚੀਜ਼ ਆ ਖਾਣ ਵਾਲੀ, ਤੇ ਉਹ ਉਸੇ ਪੂਛ ਤੋਂ ਆਪਣੇ ਆਪ ਨੂੰ ਨਿਗਲਣਾ ਸ਼ੁਰੂ ਹੋ ਗਿਆ। ਤੇ ਸਹੀ ਸਹੀ ਨਿਕਲਦਾ ਨਿਕਲਦਾ ਜਦੋਂ ਕਿਤੇ ਪਤਾ ਲੱਗਾ ਆ ਤੇ ਉਦੋਂ ਉਦੋਂ ਹਟਿਆ ਵਾ। ਜਿੰਨਾ ਚਿਰ ਪਤਾ ਨਹੀਂ ਲੱਗਾ ਉਨਾ ਚਿਰ ਉਹ ਦਿੱਤੀ ਧੁੱਸ ਗਿਆ ਆ। ਇੱਦਾਂ ਵੀ ਹੋ ਜਾਂਦਾ ਸਾਰਿਆਂ ਬੰਦਿਆਂ ਨਾਲ ਹੀ ਨਹੀਂ, ਜਾਨਵਰਾਂ ਪੰਛੀਆਂ ਨਾਲ ਵੀ ਇੱਦਾਂ ਕਈ ਵਾਰੀ ਹੋ ਜਾਂਦਾ। ਉਹ ਦੇਖੋ, ਐਂਡ ਤੱਕ ਸ਼ੇਅਰ ਕਰ ਦਿਓ ਜੇ ਵੀਡੀਓ ਨੂੰ, ਕਮੈਂਟ ਜ਼ਰੂਰ।